ਕਦੇ ਕਿਸੇ ਨੇ ਇਹ ਚਿੰਤਨ ਕੀਤਾ ਕਿ ਇਹਨਾਂ 550 ਸਾਲਾਂ ਵਿੱਚ ਅਸੀਂ ਕਿੰਨੇ ਕੁ ਸਫਲ ਹੋਏ ਆ, ਕਿੰਨੇ ਕੁ ਅਸਫਲ ਹੋਏ ਆ? ਕੋਈ ਚਿੰਤਨ ਕੀਤਾ? ਗੁਰੂ ਨਾਨਕ ਸਾਹਿਬ ਦੀ ਮੂਵਮੈਂਟ ਇੱਕ ਇਨਕਲਾਬ ਸੀ। ਇਹ ਇਨਕਲਾਬ ਕਦੋਂ ਤੱਕ ਚੱਲਦਾ ਰਿਹਾ ਤੇ ਕਦੋਂ ਇਹ ਫੇਲ ਹੋ ਗਿਆ, ਇਹ ਚਿੰਤਨ ਕੀਤਾ? 1469 ਵਿੱਚ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਏ ਨੇ। 1699 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦੇ ਪੈਰੋਕਾਰਾਂ ਦਾ ਹੀ ਖਾਲਸਾ ਪੰਥ ਸਾਜ ਕੇ ਇੱਕ ਐਸਾ ਹਥਿਆਰਬੰਦ ਇਨਕਲਾਬ ਹਿੰਦੁਸਤਾਨ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਲੈ ਆਇਆ ਸੀ, ਜਿਹਨੇ ਦੇਖਦਿਆਂ ਹੀ ਦੇਖਦਿਆਂ ਪੰਜਾਬ ਦੀ ਧਰਤੀ ਤੇ ਖਾਲਸਾ ਰਾਜ ਦੀ ਸਥਾਪਨਾ ਕਰ ਲਈ ਸੀ, ਦੇਖਦਿਆਂ ਹੀ ਦੇਖਦਿਆਂ। ਇਹ ਗੁਰੂ ਨਾਨਕ ਸਾਹਿਬ ਦੀ ਚਲਾਈ ਹੋਈ ਲਹਿਰ ਦੀ ਕਾਮਯਾਬੀ ਸੀ। ਔਰ ਇਹ ਰਾਜ ਬਾਹੂਬਲ ਨਾਲ ਲਿਆ ਸੀ, ਆਪਣੀਆਂ ਬਾਹਾਂ ਦੇ ਜ਼ੋਰ ਨਾਲ, ਮੰਗ ਕੇ ਨਹੀਂ। ਬੰਦਾ ਸਿੰਘ ਬਹਾਦਰ ਉਹ ਨੇਤਾ ਸੀ ਜਿਸ ਨੇ ਪੰਜਾਬ ਤੇ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਦੇ ਪੈਰੋਕਾਰਾਂ ਦਾ ਆਪਣਾ ਰਾਜ ਕਾਇਮ ਕੀਤਾ ਸੀ। ਇਹ ਸਫਲਤਾ ਸੀ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ, ਗੁਰੂ ਨਾਨਕ ਸਾਹਿਬ ਦੀ ਸੋਚ ਦੀ ਔਰ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ। ਪਹਿਲਾ ਰਾਜ 1710 ਵਾਲਾ ਦੁਸ਼ਮਣ ਨੇ ਕੁਚਲ ਦਿੱਤਾ। ਖਾਲਸਾ ਪੰਥ ਨੇ ਪਿੱਛੇ ਮੂੰਹ ਨਹੀਂ ਮੋੜਿਆ। ਬੁਰੀ ਤਰ੍ਹਾਂ ਕੁਚਲ ਦਿੱਤਾ ਸੀ, ਲੇਕਿਨ ਖਾਲਸਾ ਪੰਥ ਨੇ ਪਿੱਛੇ ਮੂੰਹ ਨਹੀਂ ਮੋੜਿਆ, ਸੰਘਰਸ਼ ਜਾਰੀ ਰੱਖਿਆ। ਅਖੀਰ 1765 ਵਿੱਚ ਪੰਜਾਬ ਦੀ ਧਰਤੀ ਤੇ ਪਹਿਲਾਂ ਵਾਲੇ ਖਾਲਸਾ ਰਾਜ ਨਾਲੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਰਾਜ ਕਾਇਮ ਕਰ ਲਿਆ ਸੀ 1765 ਵਿੱਚ। 1849 ਤੱਕ ਰਿਹਾ ਇਹ ਪੰਜਾਬ ਦੀ ਧਰਤੀ ਤੇ। ਕਿਸੇ ਨੂੰ ਯਾਦ ਹੈ ਕਿ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਦੇ ਪੈਰੋਕਾਰਾਂ ਨੇ ਕਿੰਨੇ ਸਾਲ ਰਾਜ ਕੀਤਾ? ਯਾਦ ਹੈ ਕਿਸੇ ਦੇ? ਜਾਂ ਕੋਈ ਯਾਦ ਕਰਵਾ ਰਿਹਾ ਹੈ? ਇਹ ਗੁਰੂ ਨਾਨਕ ਸਾਹਿਬ ਦੀ ਲਹਿਰ ਦਾ ਸਿੱਟਾ ਸੀ। ਪੂਰੇ 85 ਸਾਲ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਦੇ ਪੈਰੋਕਾਰਾਂ ਨੇ ਰਾਜ ਕੀਤਾ। ਇਹ ਰਾਜ ਦਾ ਕੀ ਕੀ ਬਰਕਤਾਂ ਸਨ? ਕੀ ਬਰਕਤਾਂ ਸਨ ਇਸ ਰਾਜ ਦੀਆਂ? ਆਪਣੇ ਰਾਜ ਦੀਆਂ ਬਰਕਤਾਂ ਕੀ ਹੁੰਦੀਆਂ ਨੇ? ਜੇ ਬਾਹਰਲਾ ਯਾਤਰੀ ਆਇਆ ਮੋਹਸਨ ਫਾਨੀ, ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਵਿੱਚ ਮੋਹਸਨ ਫਾਨੀ, ਬਾਬਾ ਜੀ ਉਹ ਕੀ ਲਿਖ ਰਿਹਾ ਹੈ? ਮੈਨੂੰ ਹਿੰਦੁਸਤਾਨ ਦੇ ਤੇ ਦੁਨੀਆ ਦੇ ਹਰ ਨਗਰ ਵਿੱਚ, ਹਰ ਸ਼ਹਿਰ ਵਿੱਚ ਸਿੱਖ ਹੀ ਸਿੱਖ ਨਜ਼ਰ ਆਉਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਛੇਤੀ ਹੀ ਮੁਕਾਉਣਾ। ਮੋਹਸਨ ਫਾਨੀ ਬਾਹਰਲਾ ਬੰਦਾ ਹੈ, ਗੈਰ ਸਿੱਖ ਹੈ, ਗੈਰ ਹਿੰਦੁਸਤਾਨੀ ਹੈ, ਲੇਕਿਨ ਗੁਰੂ ਹਰਗੋਬਿੰਦ ਸਾਹਿਬ ਦੀ ਹਜ਼ੂਰੀ 'ਚ ਰਹਿ ਰਿਹਾ ਹੈ। ਉਹ ਆਪਣੀ ਲਿਖਤ ਦਬਿਸਤਾਨੇ ਮਜ਼ਾਹਬ 'ਚ ਕੀ ਲਿਖਦਾ ਹੈ? ਮੈਨੂੰ ਹਿੰਦੁਸਤਾਨ ਦੇ ਤੇ ਏਸ਼ੀਆ ਦੇ ਤੇ ਦੁਨੀਆ ਦੇ ਹਰ ਨਗਰ ਤੇ ਹਰ ਸ਼ਹਿਰ ਵਿੱਚ ਸਿੱਖ ਹੀ ਸਿੱਖ ਦਿਸ ਰਹੇ ਨੇ। ਕੀ ਸਮਝਦੇ ਹੋ ਇਹ ਤੋਂ ਤੁਸੀਂ? ਫਿਰ ਕਾਜੀ ਨੂਰ ਮੁਹੰਮਦ ਵੀ ਇਹੀ ਕਹਿੰਦਾ, ਅਹਿਮਦ ਸ਼ਾਹ ਅਬਦਾਲੀ ਨੂੰ ਰਿਪੋਰਟ ਦਿੰਦਾ, ਮੈਨੂੰ ਤਾਂ ਚਾਰੇ ਪਾਸੇ ਸਿੱਖ ਫੌਜਾਂ ਹੀ ਦਿਸਦੀਆਂ ਨੇ, ਕਿਹਨੂੰ ਕਿਹਨੂੰ ਮਾਰੀਏ ਅਸੀਂ?
ਠੀਕ ਹੈ ਨਾ? ਜਦੋਂ 1849 ਦੇ ਵਿੱਚ ਰਾਜ ਭਾਗ ਖਤਮ ਹੋ ਜਾਂਦਾ ਹੈ, ਅੰਗਰੇਜ਼ ਕਿਹੜੀ ਬੋਲੀ ਬੋਲਦੇ ਸੀ ਉਦੋਂ? ਸਿੱਖ ਹਰ ਰੋਜ਼ ਘਟ ਰਹੇ ਨੇ। ਇਹ ਹੈ ਗੁਲਾਮੀ, ਗੁਲਾਮੀ ਦੀ ਬਰਕਤ, ਇਹ ਗੁਲਾਮੀ ਦਾ ਅਹਿਸਾਸ। ਜਦੋਂ ਤੁਹਾਡਾ ਰਾਜ ਸੀ, ਸਾਡਾ ਰਾਜ ਸੀ, ਸਾਡੀ ਗਿਣਤੀ ਹਰ ਬੰਦੇ ਨੂੰ ਬਹੁਤੀ ਲੱਗਦੀ ਸੀ। ਜਦੋਂ ਅਸੀਂ ਗੁਲਾਮ ਹੋ ਗਏ, ਸਾਡੇ ਹਾਕਮ ਹੀ ਕਹਿਣ ਲੱਗ ਗਏ, ਸਿੱਖਾਂ ਦੀ ਗਿਣਤੀ ਹਰ ਰੋਜ਼ ਘਟ ਰਹੀ ਹੈ, ਸਾਨੂੰ ਇਹ ਖਤਰਾ ਹੈ ਕਿਤੇ ਕਿਤੇ ਸਿੱਖ ਖਤਮ ਨਾ ਹੋ ਜਾਣ। ਇਹ ਗਵਰਨਰ ਜਨਰਲ ਕਹਿੰਦਾ ਹੁੰਦਾ ਸੀ। ਅੱਜ ਵੀ ਇਹੀ ਗੱਲ ਸਾਡੀ ਸੋਚ ਵਿੱਚ ਪਾਈ ਜਾ ਰਹੀ ਹੈ ਕਿ ਸਿੱਖਾਂ ਦੀ ਗਿਣਤੀ ਘਟ ਰਹੀ ਹੈ। ਉਹ ਭਲੇ ਮਾਨਸੋ, ਇਹ ਸਾਡੇ ਹਾਕਮਾਂ ਦੀ ਬੋਲੀ ਹੈ, ਇਹ ਸਾਡੀ ਬੋਲੀ ਨਹੀਂ। ਅਸੀਂ ਅੱਜ ਵੀ ਹਿੰਦੁਸਤਾਨ ਦੇ ਵਿੱਚ ਉਤਨੀ ਗਿਣਤੀ ਵਿੱਚ ਹਾਂ ਜਿਤਨੀ ਗਿਣਤੀ ਵਿੱਚ ਅਸੀਂ ਪੂਰੀ ਡੋਮੀਨੇਟ ਕਰ ਸਕਦੇ ਹਾਂ, ਪੂਰੀ ਤਰ੍ਹਾਂ ਡੋਮੀਨੇਟ ਕਰ ਸਕਦੇ ਹਾਂ ਹਿੰਦੁਸਤਾਨ ਦੀ ਪੋਲਿਟਿਕਸ ਨੂੰ। ਹਰ ਥਾਂ ਤੇ ਸਾਨੂੰ ਆਪਣੀ ਗਿਣਤੀ ਘਟਾ ਕੇ ਦੱਸੀ ਜਾ ਰਹੀ ਹੈ। ਮੇਰੀ ਇੱਕੋ ਹੀ ਬੇਨਤੀ ਹੈ, ਇਹ ਸਾਡੀ ਮਾਨਸਿਕਤਾ ਨੂੰ ਢਹਿੰਦੀਆਂ ਕਲਾਂ ਵਿੱਚ ਲਿਜਾਣ ਵਾਲੀ ਗੱਲ ਹੈ। ਅੱਜ ਮੁਸਲਮਾਨਾਂ ਨਾਲ ਗੱਲ ਕਰਕੇ ਦੇਖੋ, ਉਹ ਆਪਣੇ ਆਪ ਨੂੰ 25 ਕਰੋੜ ਤੋਂ ਘੱਟ ਨਹੀਂ ਕਹਿੰਦੇ। ਸਰਕਾਰੀ ਰਿਪੋਰਟ ਦੇਖ ਲਓ, ਉਹ 15-16 ਕਰੋੜ ਹੀ ਕਹਿਣਗੇ। ਸਾਡੀ ਗਿਣਤੀ ਸਰਕਾਰੀ ਰਿਪੋਰਟਾਂ ਦੇ ਅਨੁਸਾਰ ਹਿੰਦੁਸਤਾਨ ਦੇ ਵਿੱਚ 1.5 ਜਾਂ 1.75 ਕਰੋੜ ਹੈ। ਅਸੀਂ ਕਿਸੇ ਵੀ ਤਰੀਕੇ ਅਨੁਸਾਰ ਹਿੰਦੁਸਤਾਨ ਦੇ ਵਿੱਚ 10 ਕਰੋੜ ਤੋਂ ਘੱਟ ਨਹੀਂ ਹਾਂ। ਬਾਹਰਲੇ ਰਾਜਾਂ ਵੱਲ ਨਿਗਾਹ ਮਾਰ ਕੇ ਦੇਖੋ, ਹਰਿਆਣੇ ਵੱਲ, ਰਾਜਸਥਾਨ ਵੱਲ, ਯੂਪੀ ਵੱਲ, ਮਦਰਾਸ, ਆਪਣੇ ਮੱਧ ਪ੍ਰਦੇਸ਼ ਵੱਲ, ਬੰਬੇ ਵੱਲ, ਕਲਕੱਤੇ ਵੱਲ, ਸਿੱਖ ਹੀ ਸਿੱਖ ਨਜ਼ਰ ਆਉਣਗੇ। ਇਹ ਵਧਣ ਦੀ ਨਿਸ਼ਾਨੀ ਹੈ ਜਾਂ ਘਟਣ ਦੀ ਨਿਸ਼ਾਨੀ ਹੈ? ਕੈਨੇਡਾ ਦੇ ਵਿੱਚ 20 ਲੱਖ ਸਿੱਖ ਪਹੁੰਚ ਗਿਆ ਕੈਨੇਡਾ 'ਚ। ਉਹ 20 ਲੱਖ ਸਿੱਖ ਦਾ ਪ੍ਰਭਾਵ ਪੈ ਰਿਹਾ ਕੈਨੇਡਾ ਦੇ ਵਿੱਚ, ਹਰ ਪਾਸੇ ਡੋਮੀਨੇਟ ਕਰ ਰਿਹਾ ਸਿੱਖ। ਕੋਈ ਘੱਟ ਗਿਣਤੀ ਕਿਤੇ ਡੋਮੀਨੇਟ ਕਰਦੀ ਹੁੰਦੀ ਹੈ? ਜੇ ਗਿਣਤੀ ਘਟਦੀ ਹੋਵੇ ਤੇ ਉਹ ਡੋਮੀਨੇਟ ਕਰੂਗੀ? ਅਸੀਂ ਹਰ ਮੁਲਕ ਵਿੱਚ, ਹਰ ਰਾਜ ਵਿੱਚ, ਸਟੇਟ ਵਿੱਚ ਅਸੀਂ ਡੋਮੀਨੇਟ ਕਰ ਰਹੇ ਹਾਂ। ਸੋ ਇੱਕ ਤਾਂ ਜਿਹੜੇ ਸਰਕਾਰੀ ਅੰਕੜੇ ਨੇ, ਇਹਨਾਂ ਤੇ ਵਿਸ਼ਵਾਸ ਕਰਨਾ ਛੱਡ ਦਿਓ। ਗੁਰੂ ਨਾਨਕ ਦਾ ਪੈਰੋਕਾਰ ਘਟ ਨਹੀਂ ਰਿਹਾ, ਗੁਰੂ ਨਾਨਕ ਦਾ ਪੈਰੋਕਾਰ ਦਿਨੋਂ ਦਿਨ ਮਜ਼ਬੂਤ ਹੋ ਰਿਹਾ, ਲੇਕਿਨ ਸਾਡੀਆਂ ਅੱਖਾਂ ਉਹ ਕੁਝ ਦੇਖ ਨਹੀਂ ਸਕਦੀਆਂ, ਸਾਡਾ ਹਾਕਮ ਉਹ ਕੁਝ ਦੇਖ ਕੇ ਸਾਨੂੰ ਦੱਸ ਨਹੀਂ ਰਿਹਾ। ਇਹ ਹੈ ਨਿਸ਼ਾਨੀ ਆਪਣੇ ਰਾਜ ਦੀ ਤੇ ਆਪਣੀ ਗੁਲਾਮੀ ਦੀ। ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਜਿਹਦੀਆਂ ਅੱਜ ਕੱਲ੍ਹ ਗੱਲਾਂ ਹੋ ਕੇ ਹਟੀਆਂ ਨੇ, ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ, ਜਦੋਂ ਜਦੋਂ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਨਾਲ ਕੋਈ ਜਗੀਰ ਲਵਾਓ, ਓਕੇ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੱਥੋਂ ਤੱਕ ਆਪਦਾ ਘੋੜਾ ਦੌੜਾ ਸਕਦੇ ਹੋ, ਉਹ ਤੁਹਾਡੀ ਜ਼ਮੀਨ।
ਕਰਤਾਰਪੁਰ ਸਾਹਿਬ ਦੇ ਨਾਲ ਜਗੀਰ ਲਵਾਈ, ਭਾਈ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣਾ ਘੋੜਾ ਦੌੜਾ ਲਓ, ਜਿੰਨੀ ਜ਼ਮੀਨ ਦਾ ਘੇਰਾ ਘੱਤ ਲਓਗੇ ਉਹ ਕਰਤਾਰਪੁਰ ਸਾਹਿਬ ਦੀ ਜ਼ਮੀਨ। ਕਿੱਥੇ ਆ ਉਹ ਜ਼ਮੀਨ ਹੁਣ? ਜਦੋਂ ਸਾਡਾ ਰਾਜ ਸੀ, ਘੋੜੇ ਦੌੜਾ ਦੌੜਾ ਕੇ ਅਸੀਂ ਜ਼ਮੀਨਾਂ ਪ੍ਰਾਪਤ ਕੀਤੀਆਂ ਸਨ ਆਪਣੇ ਗੁਰਧਾਮਾਂ ਨਾਲ। ਜਦੋਂ ਅੱਜ ਗੁਲਾਮੀ ਹੈ ਤਾਂ ਸਾਨੂੰ ਭੀਖ ਮੰਗਣੀ ਪੈ ਰਹੀ ਹੈ ਕਿ ਇੰਨੇ ਏਕੜ ਜ਼ਮੀਨ ਹੋਰ ਲਵਾ ਦਿਓ ਕਰਤਾਰਪੁਰ ਸਾਹਿਬ ਨਾਲ, ਇੰਨੇ ਏਕੜ ਜ਼ਮੀਨ ਹੋਰ ਲਵਾ ਦਿਓ। ਕਿਉਂ ਮੰਗ ਰਹੇ ਹਾਂ ਅਸੀਂ? ਪਹਿਲਾਂ ਛੱਡਿਆ ਕਿਉਂ ਸੀ 1947 ਦੇ ਵਿੱਚ ਕਰਤਾਰਪੁਰ? ਨਨਕਾਣਾ ਸਾਹਿਬ ਛੱਡਿਆ ਕਿਉਂ ਸੀ? ਇਸੇ ਗੱਲੋਂ ਕਿ ਕਤਲੇਆਮ ਨਾ ਹੋ ਜੇ। ਕਤਲੇਆਮ ਤਾਂ ਫਿਰ ਵੀ ਹੋ ਗਿਆ। 2.5-3 ਲੱਖ ਸਿੱਖ ਮਾਰਿਆ ਗਿਆ 1947 ਵਿੱਚ। 10 ਲੱਖ ਜੱਟ ਸਿੱਖ ਕਿਸਾਨ ਆਪਣੀ ਜ਼ਮੀਨ ਦੇ ਲਾਲਚ ਵਿੱਚ ਉੱਥੇ ਹੀ ਮੁਸਲਮਾਨ ਬਣ ਕੇ ਰਹਿ ਗਿਆ ਸੀ ਪਾਕਿਸਤਾਨ ਦੇ ਵਿੱਚ। ਕੀ ਕਦੇ ਇਹ ਚਿੰਤਨ ਕੀਤਾ ਹੈ, ਇਹ ਸਾਡੀ ਸਫਲਤਾ ਹੈ ਜਾਂ ਅਸਫਲਤਾ?